ਜਿਵੇਂ ਕਿ ਇਹ ਦਰਵਾਜ਼ਾ ਲੈ ਕੇ ਆਏ ਆ, ਪਿਓਰ ਸਾਗਵਾਨ ਦੇ ਵਿੱਚ ਦਰਵਾਜ਼ਾ ਹੈ, ਐਮਪੀ ਟੀਕ ਦੇ ਵਿੱਚ ਦਰਵਾਜ਼ਾ ਹੋਏਗਾ ਜੀ। ਇਹ ਵੀ ਸਾਗਵਾਨ ਦਾ ਡੋਰ ਹੈਗਾ, ਇਹ ਪ੍ਰੋਪਰ ਜਿਹੜਾ ਹੈਗਾ ਐਮਪੀ ਟੀਕ ਦੇ ਵਿੱਚ ਬਣਿਆ ਹੋਇਆ ਦਰਵਾਜ਼ਾ ਹੈ। ਸਾਰੀ ਵੁੱਡ ਯੂਜ਼ ਕੀਤੀ ਹੋਈ ਹੈ, 750 ਰੁਪਏ ਸਕੁਅਰ ਫੁੱਟ ਜੀ।
ਕਹਿੰਦੇ ਤੁਸੀਂ ਮੋਇਸਚਰ ਵਗੈਰਾ ਲੱਕੜ ਦਾ ਚੈੱਕ ਕਰਾ ਕੇ ਦਿੰਦੇ ਹੋ ਕਸਟਮਰ ਨੂੰ?
ਜੀ ਬਿਲਕੁਲ, ਜੋ ਕਸਟਮਰ ਆਏਗਾ ਡਿਲੀਵਰੀ ਟਾਈਮ ਤੇ ਸਾਡੇ ਕੋਲੇ ਮੀਟਰ ਹੁੰਦੇ ਨੇ ਜੀ, ਡਿਜੀਟਲ ਮੀਟਰ ਹੁੰਦੇ ਨੇ, ਮੋਇਸਚਰ ਬੰਦਾ ਚੈੱਕ ਕਰ ਸਕਦਾ, ਆਪਣਾ ਪ੍ਰੋਪਰ ਚੈੱਕ ਕਰਵਾ ਕੇ ਦਵਾਂਗੇ, ਕਿਉਂਕਿ ਆਮ ਨਹੀਂ ਨੌਲੇਜ ਹੁੰਦੀ। ਜਿਵੇਂ ਕਿ ਇਹਦੇ 'ਚ ਦੇਖ ਰਹੇ ਹੋ ਮੋਇਸਚਰ ਆ ਰਿਹਾ ਜਿਹੜਾ 7 ਆ ਰਿਹਾ ਹੈ। ਇਹ ਜਿਹੜਾ ਮੋਇਸਚਰ ਹੈ 5 ਤੋਂ ਲੈ ਕੇ 10 ਦੇ ਵਿੱਚ ਹੋਣਾ ਚਾਹੀਦਾ ਹੈ। ਅਗਰ 10 ਤੋਂ ਵਧੇਗਾ ਤਾਂ ਲੱਕੜ ਬੈਂਡ ਮਾਰੇਗੀ, ਅਗਰ 5 ਤੋਂ ਘਟੇਗਾ ਤਾਂ ਲੱਕੜ ਪਾੜੇਗੀ ਜੀ। ਇਸ ਤਰ੍ਹਾਂ ਟੈਸਟ ਕਰਵਾ ਕੇ ਦਿੱਤਾ ਜਾਂਦਾ ਉਰੇ, ਜੋ ਵੀ ਲੱਕੜ ਹੈ ਤੁਹਾਨੂੰ ਵੁੱਡ ਪ੍ਰੋਪਰ ਤਰੀਕੇ ਨਾਲ ਟੈਸਟ ਕਰਵਾ ਕੇ ਦਿੱਤੀ ਜਾਏਗੀ।
ਤੇ ਦੋਸਤੋ, ਇੱਥੇ ਤੁਹਾਨੂੰ ਨਾਲ ਪਾਲਿਸ਼ ਦੇ ਵੀ ਕਲਰ ਮਿਲੀ ਜਾਂਦੇ ਪਏ, ਜਿਹੜਾ ਤੁਹਾਨੂੰ ਸੋਹਣਾ ਲੱਗਦਾ ਤੁਸੀਂ ਉਹ ਕਰਵਾ ਸਕਦੇ ਹੋਗੇ।
ਜੀ, ਉਰੇ ਬੰਦੇ ਨੂੰ ਕਸਟਮਰ ਨੂੰ ਆਪਸ਼ਨ ਮਿਲ ਜਾਂਦੀ ਹੈ ਦੇਖਣ ਵਾਸਤੇ ਵੀ ਆਹ ਕਲਰ ਇਹਦੇ ਤੇ ਜੱਚਦਾ ਹੈ, ਸਾਡੇ ਘਰੇ ਆਹ ਕਲਰ ਜਚੇਗਾ, ਸਾਡੇ ਘਰ ਵਿੱਚ ਆਹ ਕਲਰ ਜਚੇਗਾ।
ਹਾਂਜੀ।
ਉਸ ਮੁਤਾਬਿਕ ਬੰਦਾ ਉਰੇ ਕਲਰ ਫੋਟੋ ਲੈ ਕੇ ਆਪਣੇ ਪੇਂਟਰ ਤੋਂ ਪੇਂਟ ਕਰਵਾ ਸਕਦਾ ਜਾਂ ਪੋਲਿਸ਼ ਕਰਵਾ ਸਕਦਾ ਹੈ ਜੀ।
ਹਾਂਜੀ ਬਿਲਕੁਲ ਵੀਰੇ, ਤੇ ਆਹ ਵੀ ਬੜਾ ਪਿਆਰਾ ਡਿਜ਼ਾਈਨ ਆ।
ਜੀ, ਇਹ ਵੀ ਤੁਹਾਨੂੰ ਡਿਜ਼ਾਈਨ ਸਾਗਵਾਨ ਦੇ ਵਿੱਚ, ਇਹ ਵੀ ਸਾਗਵਾਨ ਦੇ ਵਿੱਚ, ਇਹ ਥੋੜਾ ਸਸਤਾ ਆ ਗਿਆ। ਸ਼ਿਮਲਾ ਕਾਲਕਾ ਹਾਈਵੇ ਹੈ, ਸ਼ਿਮਲਾ ਕਾਲਕਾ ਹਾਈਵੇ ਜੀਰਕਪੁਰ ਦੇ ਵਿੱਚ ਪੈਂਦਾ ਹੈ, ਬਲਟਾਨਾ ਕੇ ਏਰੀਆ ਲਾਈਟਾਂ। ਬੰਦਾ ਸਰਚ ਮਾਰੇਗਾ ਬੜਾ ਈਜ਼ੀਲੀ ਮਿਲ ਜਾਏਗਾ। ਬਾਕੀ J&B group ਕਰਕੇ ਗੂਗਲ ਤੋਂ ਸਰਚ ਮਾਰ ਕੇ ਆਏਗਾ, ਬੜਾ ਈਜ਼ੀਲੀ ਮਿਲ ਜਾਏਗਾ। ਅਗਰ ਅਦਰਵਾਈਜ਼ ਸਾਨੂੰ ਕੋਈ WhatsApp ਕਰੇਗਾ, ਲੋਕੇਸ਼ਨ ਵੀ ਸ਼ੇਅਰ ਕਰ ਦਿੱਤੀ ਜਾਏਗੀ। ਜੀ, ਸ਼ੇਅਰਿੰਗ ਵਾਲਿਆਂ ਦਾ ਮਾਨਤਾਨ ਵੀ ਕਰਾਂਗੇ, ਜਿਹੜਾ ਸਾਡੇ ਪੇਜ ਨੂੰ ਫੋਲੋ ਕਰੇਗਾ ਤੇ ਮੈਕਸਿਮਮ ਸ਼ੇਅਰਿੰਗ ਕਰੇਗਾ, 50 ਤੋਂ ਪਲੱਸ ਗਰੁੱਪਾਂ ਦੇ ਵਿੱਚ ਸ਼ੇਅਰਿੰਗ ਹੋਏਗੀ, ਮੈਕਸਿਮਮ ਸ਼ੇਅਰਿੰਗ ਹੋਏਗੀ ਜਿਹਦੀ, ਉਹ ਜਿਹੜੇ ਆਪਣੇ 8 ਬੰਦੇ ਰਹਿੰਦੇ ਨੇ ਜਿਨ੍ਹਾਂ ਨੂੰ ਇਨਾਮ ਦੇਣਾ ਬਾਕੀ ਹੈ 40,000 ਦਾ, ਉਹ 5-5 ਹਜ਼ਾਰ ਰੁਪਇਆ 8 ਬੰਦਿਆਂ ਨੂੰ ਦਿੱਤਾ ਜਾਏਗਾ ਜਿਹਦੀ ਮੈਕਸਿਮਮ ਸ਼ੇਅਰਿੰਗ ਹੋਏਗੀ। ਔਰ ਜੋ ਮੈਨੂੰ ਇਹਨਾਂ ਦੀ ਸਕਰੀਨਸ਼ਾਟ ਲੈ ਕੇ ਸ਼ੇਅਰਿੰਗ ਕਰਕੇ ਮੇਰੇ ਨੰਬਰ ਤੇ WhatsApp ਕਰੇਗਾ, ਨੰਬਰ ਨੋਟ ਕਰ ਲਓ 98786 90778। ਘੱਟੋ ਘੱਟ ਤੁਸੀਂ ਮੰਨ ਕੇ ਚਲੋ 1500 ਰੁਪਏ ਤੋਂ ਦਰਵਾਜ਼ਾ ਬਣਾਉਣਾ ਸ਼ੁਰੂ ਕਰ ਦੇਣਾ ਹੈ ਜੀ। ਇਸ ਦਾ ਫਲੱਸ਼ ਡੋਰ ਜਿਹੜਾ ਸਾਡਾ 80 ਰੁਪਏ ਸਕੁਅਰ ਫੁੱਟ ਤੋਂ ਸਟਾਰਟ ਹੋ ਜਾਏਗਾ ਜੇਵੀ ਦੇ ਵਿੱਚ ਜੀ।
ਹਾਂਜੀ। ਆ ਲਓ ਜੀ, ਇੱਕ ਹੋਰ ਨਵਾਂ ਡਿਜ਼ਾਈਨ। ਬਿਲਕੁਲ।
ਇਹ ਦੇਖੋ ਜੀ, ਸਾਗਵਾਨ ਦਾ ਸਿੰਗਲ ਵੁੱਡ ਦੇ ਵਿੱਚੋਂ ਦਰਵਾਜ਼ਾ ਨਿਕਲਿਆ ਹੋਇਆ, ਜਿਹੜੇ ਤੁਸੀਂ ਚੰਗੇ ਚੰਗੇ ਹੋਟਲਾਂ ਦੇ ਵਿੱਚ, ਚੰਗੇ ਚੰਗੇ ਮਤਲਬ ਪ੍ਰੀਮੀਅਮ ਬਿਲਡਿੰਗਾਂ 'ਚ ਦੇਖੇ ਹੋਣਗੇ ਡਿਜ਼ਾਈਨ, ਉਹ ਵਾਲੇ ਨੇ ਜੀ। ਜੇ ਇਹ ਟੀਕ ਪਲਾਈ ਹੈ ਜੀ, ਜਿਹਨੂੰ ਆਪਾਂ ਸਾਗਵਾਨ ਦੀ ਕਹਿ ਦਿੰਦੇ ਹਾਂ, ਫਰੈਸ਼ ਦਾ ਦਰਵਾਜ਼ਾ ਹੈ ਜੀ, ਵਿਦਆਊਟ ਪੋਲਿਸ਼ 350 ਰੁਪਏ ਸਕੁਅਰ ਫੁੱਟ, 15 ਸਾਲ ਦੀ ਗਾਰੰਟੀ ਦੇ ਅੰਦਰ।
ਹਾਂਜੀ ਵੀਰੇ।
ਇਹਦੇ ਵਿੱਚ ਵੀ 2000 ਪਲੱਸ ਡਿਜ਼ਾਈਨ ਹੈ। ਜਿਹੜਾ ਤੁਸੀਂ ਆਹ ਦਰਵਾਜ਼ਾ ਦੇਖਿਆ ਸੀ, ਇਹਦੇ ਵਿੱਚ ਵੀ 2000 ਪਲੱਸ ਡਿਜ਼ਾਈਨ ਹੈ ਜੀ।
2000 ਪਲੱਸ ਡਿਜ਼ਾਈਨ।
ਡਿਜ਼ਾਈਨ ਬਿਲਕੁਲ 2000 ਪਲੱਸ ਡਿਜ਼ਾਈਨ ਮਿਲ ਜੂਗਾ
ਅੱਜ ਦੀ ਵੀਡੀਓ ਸਪੈਸ਼ਲ ਕੋਠੀਆਂ ਵਾਲੇ ਵੀਰਾਂ ਵਾਸਤੇ ਆ, ਜਿਹੜੇ ਕਹਿੰਦੇ ਆ ਸਾਨੂੰ ਡਿਜ਼ਾਈਨ ਆ ਜਿਹੜਾ ਇੱਕ ਤੋਂ ਇੱਕ ਚਾਹੀਦਾ ਤੇ ਕੁਆਲਿਟੀ 'ਚ ਵੀ ਕੋਈ ਕੰਪਰੋਮਾਈਜ਼ ਨਹੀਂ ਹੋਣਾ ਚਾਹੀਦਾ। ਵੀਰ ਜੀ ਦੱਸੋ ਕੀ ਆਫਰ ਨੇ ਜੀ?
ਜੀ। ਸਭ ਨੂੰ ਨਮਸਕਾਰ ਜੀ ਮੇਰਾ ਜੇਵੀ ਵੱਲੋਂ। ਅੱਜ ਸਿਰਫ ਜਿਹੜਾ ਆਪਣਾ ਲੈ ਕੇ ਆ ਰਹੇ ਆਪਾਂ, ਸਿਰਫ ਕੋਠੀ ਕਨਸੈਪਟ ਹੀ ਲੈ ਕੇ ਆ ਰਹੇ ਹਾਂ। ਜਿਹੜੇ ਵੀਰ ਭਰਾ ਕੋਠੀ ਬਣਾ ਰਹੇ ਆ, ਆਪਣੀ ਸਾਰੀ ਉਮਰ ਭਰ ਦੀ ਕਮਾਈ ਹੈ ਜਿਹੜੀ ਆਪਣੀ ਇੱਕ ਘਰ ਤੇ ਲਾਉਂਦੇ ਨੇ, ਉਹਨਾਂ ਵਾਸਤੇ ਵੱਖਰੋ ਵੱਖਰੀ ਚੀਜ਼ ਲੈ ਕੇ ਆਏ ਜੀ ਅੱਜ।
ਹਾਂਜੀ ਵੀਰੇ।
ਜਿਵੇਂ ਕਿ ਇਹ ਦਰਵਾਜ਼ਾ ਲੈ ਕੇ ਆਏ ਆ, ਪਿਓਰ ਸਾਗਵਾਨ ਦੇ ਵਿੱਚ ਦਰਵਾਜ਼ਾ ਹੈ, ਐਮਪੀ ਟੀਕ ਦੇ ਵਿੱਚ ਦਰਵਾਜ਼ਾ ਹੋਏਗਾ ਜੀ, 750 ਰੁਪਏ ਸਕੁਅਰ ਫੁੱਟ।
ਹਾਂਜੀ ਵੀਰੇ।
ਇਹਦੀ ਫਿਨਿਸ਼ਿੰਗ ਦੇਖੋ, ਪੇਂਟ ਪੋਲਿਸ਼ ਕਸਟਮਰ ਨੇ ਖੁਦ ਕਰਵਾਉਣੀ ਹੈ ਜੀ, ਆਪਣੀ ਮਰਜ਼ੀ ਨਾਲ ਜੋ ਕਰਵਾਉਣਾ ਚਾਹੁੰਦਾ ਹੈ, ਕਿਉਂਕਿ ਪੇਂਟ ਪੋਲਿਸ਼ ਕਸਟਮਰ ਸਾਡੇ ਤੋਂ ਕਰਵਾਏਗਾ, ਅਸੀਂ ਕਰਵਾ ਕੇ ਦੇ ਦਾਂਗੇ।
ਹਾਂਜੀ।
ਮੈਂ ਪਹਿਲੇ ਦੱਸਣਾ ਚਾਹੁੰਦਾ, ਅਸੀਂ ਪੇਂਟ ਪੋਲਿਸ਼ ਕਰਵਾ ਕੇ ਦੇ ਦਾਂਗੇ, ਮੈਟਰ ਕੋਈ ਨਹੀਂ ਹੈ, ਬਟ ਬਾਅਦ ਚੋਂ ਜਾ ਕੇ ਰੰਦਾ ਲਗਾਉਣਾ, ਜਦੋਂ ਕਾਰਪੈਂਟਰ ਨੇ ਫਿੱਟ ਕਰਨਾ ਹੈ, ਮਤਲਬ ਕੁਝ ਠੋਕਣਾ ਹੈ, ਫਿਰ ਪ੍ਰੋਬਲਮ ਆ ਗਈ, ਉਹ ਟੱਚ ਵਰਕ ਲੱਗੇਗਾ। ਬਾਅਦ ਵਿੱਚ ਇਸ ਤਰ੍ਹਾਂ ਲੱਗਦਾ ਹੈ ਜਿਵੇਂ ਪੈਚ ਵਰਕ ਹੋਇਆ ਹੋਵੇ, ਉਹ ਫਿਨਿਸ਼ਿੰਗ ਨਹੀਂ ਰਹੇਗੀ। ਇਸ ਕਰਕੇ ਪੇਂਟ ਪੋਲਿਸ਼ ਇਹਨੂੰ ਲੱਗਣ ਤੋਂ ਬਾਅਦ ਹੀ ਕਰਾਇਆ ਜਾਵੇ, ਬੈਟਰ। ਡਿਜ਼ਾਈਨ ਜੋ ਮਰਜ਼ੀ ਕਸਟਮਰ ਨੇ ਕਰਵਾਉਣਾ, ਉਹ ਕਰਵਾ ਸਕਦਾ ਹੈ।
ਤੇ ਆ ਵੀ ਵੀਰ ਜੀ ਬਹੁਤ ਵਧੀਆ ਕਨਸੈਪਟ ਲੈ ਕੇ ਆਏ ਹੋਏ ਜੀ ਦਰਵਾਜ਼ਿਆਂ ਦਾ।
ਜੀ, ਇਹ ਵੀ ਟੀਕ ਪਲਾਈ ਪਲੱਸ ਸਾਗਵਾਨ ਦਾ ਦਰਵਾਜ਼ਾ ਜੀ। ਇਹ ਥੋੜੀ ਜਿਹੀ ਉਹਦੇ ਨਾਲੋਂ ਰੇਂਜ ਘੱਟ ਹੋ ਗਈ ਜੀ। ਉਹ 750 ਰੁਪਏ ਸਕੁਅਰ ਫੁੱਟ ਸੀ, ਇਹ 550 ਰੁਪਏ ਸਕੁਅਰ ਫੁੱਟ ਹੈ।
ਅੱਛਾ ਜੀ। ਮੈਨੂੰ ਤਾਂ ਐਂ ਸੀ ਤੁਸੀਂ ਰੇਟ ਜ਼ਿਆਦਾ ਕਹੋਗੇ ਜੀ ਇਹਦਾ।
ਨਹੀਂ ਨਹੀਂ, ਰੇਟ ਇਹਦਾ ਘੱਟ ਇਸ ਕਰਕੇ ਹੋ ਗਿਆ ਜੀ, ਬਿਲਕੁਲ ਮੈਂ ਕਲੀਅਰ ਕਰਨਾ ਚਾਹੁੰਦਾ ਸਭ ਨੂੰ ਵੀ ਇਹਦੇ ਵਿੱਚ ਜਿਹੜੀ ਹੈਗੀ ਹੈ ਵਿੱਚ ਪਲਾਈ ਪਾਈ ਹੋਈ ਹੈ, 25% ਪਲਾਈ ਦਾ ਕੰਮ ਹੋਇਆ ਜੀ। ਸਾਗਵਾਨ ਦੀ ਪਲਾਈ ਹੈ, ਪਲਾਈ ਦਾ ਕੰਮ 25%, 75% ਜਰ ਸਾਗਵਾਨ ਦੀ ਵੁੱਡ ਦਾ ਕੰਮ ਹੋਇਆ।
ਵੁੱਡ ਦਾ ਕੰਮ। ਪਰ ਦੋਸਤੋ ਡਿਜ਼ਾਈਨ ਦੇਖ ਲਓ ਵੀ ਮੈਨੂੰ ਲੱਗਦਾ ਹੁਣ ਤੱਕ ਇਹ ਡਿਜ਼ਾਈਨ ਕਿਸੇ ਨੇ ਕਿਸੇ ਵੀਡੀਓ 'ਚ ਦੇਖਿਆ ਨਹੀਂ ਹੋਣਾ ਜੀ।
ਜੀ, ਅੱਜ ਮੈਂ ਤਾਂ ਹੀ ਬਾਰ-ਬਾਰ ਕਹਿ ਰਿਹਾ, ਸਿਰਫ ਕੋਠੀ ਕਨਸੈਪਟ ਹੈ ਆਪਣਾ, ਕੋਠੀਆਂ ਵਾਸਤੇ ਹੀ ਡਿਜ਼ਾਈਨ ਤੁਹਾਨੂੰ ਅੱਜ ਦੀ ਵੀਡੀਓ 'ਚ ਦੇਖਣ ਨੂੰ ਮਿਲਣਗੇ। ਇਹ 550 ਰੁਪਏ ਸਕੁਅਰ ਫੁੱਟ ਹੈ। ਇਹਦੇ ਵਿੱਚ ਵੀ 2000 ਪਲੱਸ ਡਿਜ਼ਾਈਨ ਹੈ। ਜਿਹੜਾ ਤੁਸੀਂ ਆਹ ਦਰਵਾਜ਼ਾ ਦੇਖਿਆ ਸੀ, ਇਹਦੇ ਵਿੱਚ ਵੀ 2000 ਪਲੱਸ ਡਿਜ਼ਾਈਨ ਹੈ ਜੀ।
2000 ਪਲੱਸ ਡਿਜ਼ਾਈਨ।
ਡਿਜ਼ਾਈਨ ਬਿਲਕੁਲ 2000 ਪਲੱਸ ਡਿਜ਼ਾਈਨ ਮਿਲ ਜੂਗਾ। ਇਹਦੇ ਵਿੱਚ 25% ਟੀਕ, 25% ਪਲਾਈ, 75% ਵੁੱਡ। ਇਹਦੇ ਵਿੱਚ ਵੀ ਸੇਮ ਕਨਸੈਪਟ ਆ ਗਿਆ।
ਹਾਂਜੀ ਵੀਰੇ।
ਇਹਦੇ ਵਿੱਚ ਬੋਰਡ ਪਲੱਸ ਵੁੱਡ ਦੋਨੇ ਚੀਜ਼ਾਂ ਯੂਜ਼ ਕੀਤੀਆਂ ਗਈਆਂ ਨੇ।
ਹਾਂਜੀ।
500 ਰੁਪਏ ਸਕੁਅਰ ਫੁੱਟ ਹੈ ਜੀ ਇਹ।
500 ਰੁਪਇਆ ਸਿਰਫ।
ਜੀ, 500 ਰੁਪਏ ਸਕੁਅਰ ਫੁੱਟ। ਪਾਲਿਸ਼ ਕਸਟਮਰ ਨੇ ਖੁਦ ਕਰਵਾਉਣੀ ਹੈ ਆਪਣੀ ਮਰਜ਼ੀ ਦੇ ਨਾਲ।
ਹਾਂਜੀ ਵੀਰੇ। ਤੇ ਆਹ ਨੈਕਸਟ ਡਿਜ਼ਾਈਨ ਵੀ ਬੜਾ ਪਿਆਰਾ ਜੀ।
ਜੀ, ਇਹ ਵੀ ਇਹ ਵੀ 500 ਰੁਪਏ ਫੁੱਟ ਜੀ। ਇਹ
500 500 ਹੋਈ ਪਈ ਆ ਜਾਣੀ ਸਾਗਵਾਨ ਦੇ ਵਿੱਚ।
ਜੀ, ਇਹ ਉਹਦੇ ਨਾਲੋਂ ਵੀ ਸਸਤਾ ਆ ਗਿਆ।
ਹਾਂਜੀ।
ਜੇ ਇਹ ਟੀਕ ਪਲਾਈ ਹੈ ਜੀ, ਜਿਹਨੂੰ ਆਪਾਂ ਸਾਗਵਾਨ ਦੀ ਕਹਿ ਦਿੰਦੇ ਹਾਂ, ਫਰੈਸ਼ ਦਾ ਦਰਵਾਜ਼ਾ ਜੀ।
ਹਾਂਜੀ ਵੀਰੇ।
ਵਿਦਆਊਟ ਪੋਲਿਸ਼ 350 ਰੁਪਏ ਸਕੁਅਰ ਫੁੱਟ, 15 ਸਾਲ ਦੀ ਗਾਰੰਟੀ ਦੇ ਅੰਦਰ।
15 ਸਾਲ ਦੀ ਗਾਰੰਟੀ।
ਜੀ, ਦੋਨੇ ਸਾਈਡ ਤੇ ਸਾਗਵਾਨ ਲੱਗੀ ਹੈ। ਬਿਲਕੁਲ ਦੇਖੋ ਤੁਸੀਂ, ਲੁੱਕ ਦੇਖੋ ਇਹਦੀ, ਪ੍ਰੀਮੀਅਮ ਕੁਆਲਿਟੀ ਦਾ, ਮਤਲਬ ਜਿਹੜੇ ਤੁਸੀਂ ਚੰਗੇ ਚੰਗੇ ਹੋਟਲਾਂ ਦੇ ਵਿੱਚ, ਚੰਗੇ ਚੰਗੇ ਮਤਲਬ ਪ੍ਰੀਮੀਅਮ ਬਿਲਡਿੰਗਾਂ 'ਚ ਦੇਖੇ ਹੋਣਗੇ ਡਿਜ਼ਾਈਨ, ਉਹ ਵਾਲੇ ਨੇ ਜੀ।
ਹਾਂਜੀ ਵੀਰੇ।
ਜੀ।
ਤੇ ਦੋਸਤੋ ਰੇਂਜ ਵੀਰ ਹੋਰਾਂ ਕੋਲੇ ਸਾਰੇ ਤਰ੍ਹਾਂ ਦੀ ਵੀ ਹੈਗੀ ਆ, ਪਰ ਅੱਜ ਤੁਹਾਨੂੰ ਸਪੈਸ਼ਲ ਕੋਠੀਆਂ ਵਾਲੇ ਜਿਹੜੇ ਦਰਵਾਜ਼ੇ ਅਸੀਂ ਦਿਖਾ ਰਹੇ ਹਾਂ। ਵੀਰ ਜੀ ਅੱਜ ਦੇ ਬਾਰੇ ਡਿਟੇਲ ਦਿਓ ਜੀ, ਇਹ ਵੀ ਬੜਾ ਪਿਆਰਾ ਡਿਜ਼ਾਈਨ ਆ ਜੀ।
ਜੀ, ਇਹ ਵੀ ਸਾਗਵਾਨ ਦਾ ਡੋਰ ਹੈਗਾ। ਇਹ ਪ੍ਰੋਪਰ ਜਿਹੜਾ ਹੈਗਾ ਐਮਪੀ ਟੀਕ ਦੇ ਵਿੱਚ ਬਣਿਆ ਹੋਇਆ ਦਰਵਾਜ਼ਾ ਹੈ। ਸਾਰੀ ਵੁੱਡ ਯੂਜ਼ ਕੀਤੀ ਹੋਈ ਹੈ। 750 ਰੁਪਏ ਸਕੁਅਰ ਫੁੱਟ ਜੀ।
ਵੀਰ ਜੀ ਤੁਸੀਂ ਐਮਪੀਟੀ ਕਹੀ ਜਾਂਦੇ ਪਿਓਗੇ, ਕੋਈ ਹੋਰ ਵੀ ਸਾਗਵਾਨ ਦੇ ਵਿੱਚ ਕੋਈ?
ਜੀ, ਸਾਗਵਾਨ ਬਹੁਤ ਤਰ੍ਹਾਂ ਦੀ ਆਉਂਦੀ ਹੈ। ਸਾਗਵਾਨ ਜਿਹੜੇ ਵੀਰਾਂ ਨੂੰ ਨੌਲੇਜ ਹੈਗੀ ਹੈ ਵੁੱਡ ਦੀ, ਸਾਗਵਾਨ 1500 1600 ਰੁਪਏ ਫੁੱਟ ਤੋਂ ਸਟਾਰਟ ਹੋ ਕੇ ਮਤਲਬ 6-7 ਹਜ਼ਾਰ ਫੁੱਟ ਤੱਕ ਪਈ ਹੈ।
ਹਾਂਜੀ। ਠੀਕ ਹੈ।
ਜਿਹੜੀ ਮਤਲਬ ਆਪਾਂ ਜਿਹੜੀ ਐਮਪੀ ਟੀਕ ਦੀ ਗੱਲ ਕਰ ਰਹੇ ਹਾਂ, ਇਹ 5800 ਰੁਪਏ ਫੁੱਟ ਹੈਗੀ ਹੈ, ਮਤਲਬ ਵੁੱਡ, ਮਤਲਬ ਕੁਆਲਿਟੀ।
ਤੇ ਆਪਾਂ ਦਰਵਾਜ਼ਾ ਕਿੰਨੇ ਰੁਪਏ ਸਕੁਅਰ ਫੁੱਟ ਦੇਣਾ ਇਹ?
750 ਰੁਪਏ ਸਕੁਅਰ ਫੁੱਟ ਜੀ।
750 ਰੁਪਏ।
ਜੀ।
ਡਿਜ਼ਾਈਨ ਵਗੈਰਾ ਬਹੁਤ ਪਿਆਰਾ, ਡਿਜ਼ਾਈਨ ਦੇ ਤਾਂ ਨਹੀਂ ਐਕਸਟਰਾ ਪੈਸੇ ਲੈਂਦੇ ਤੁਸੀਂ?
ਨਹੀਂ, ਕੋਈ ਡਿਜ਼ਾਈਨ ਦੇ ਐਕਸਟਰਾ ਨਹੀਂ। ਬੰਦੇ ਨੇ ਦਰਵਾਜ਼ਾ ਕੁਛ ਨੇ ਕਸਟਮਰ ਨੇ ਸਸਤਾ ਬਣਵਾਉਣਾ ਹੈ, ਸਸਤਾ ਵੀ ਬਣਾ ਕੇ ਦੇ ਦਾਂਗੇ।
ਹਾਂਜੀ।
ਉਹ ਵੀ ਸਾਗਵਾਨ ਦੇ ਵਿੱਚ ਹੀ ਹੋਏਗਾ। ਜਿਵੇਂ ਬੰਦੇ ਨੇ 6-7 ਹਜ਼ਾਰ ਰੁਪਏ, 10,000 ਰੁਪਏ ਲਗਾਉਣਾ, ਉਹਦੇ ਵਿੱਚ ਵੀ ਬਣ ਜਾਏਗਾ ਇਹ।
ਅੱਛਾ, ਫਿਰ ਕਿੰਨੇ ਰੁਪਏ ਸਕੁਅਰ ਫੁੱਟ ਤੱਕ ਪੈ ਜਾਊਗਾ ਜੀ?
ਉਹ ਜੇ ਆਪਾਂ ਸਾਗਵਾਨ ਮਤਲਬ ਬਰਮਾ ਜਾਂ ਫੋਰਐਵਰ ਵਗੈਰਾ ਯੂਜ਼ ਕਰ ਲੈਣੇ, ਫਿਰ ਆਪਾਂ ਨੂੰ ਇਹ ਪੈ ਜਾਏਗਾ ਤਕਰੀਬਨ ਤਕਰੀਬਨ 550 ਰੁਪਏ ਸਕੁਅਰ ਫੁੱਟ ਜੀ।
ਸਕੁਅਰ ਫੁੱਟ।
750 ਰੁਪਿਆ ਐਮਪੀਟੀ, ਬਾਕੀ ਬਰਮਾ ਸਾਗਵਾਨ ਜੋ ਵੀ ਲਗਵਾਉਣਾ ਹੈ, ਮਤਲਬ ਅਲੱਗ-ਅਲੱਗ ਕੁਆਲਿਟੀ ਆ ਜਾਂਦੀ ਹੈ ਸਾਗਵਾਨ ਦੀ ਉਹਦੇ ਵਿੱਚ।
ਹਾਂਜੀ ਵੀਰ ਜੀ, ਜਦੋਂ ਕੋਠੀ 'ਚ ਲਾਣਾ ਬੰਦਾ ਕੰਪਰੋਮਾਈਜ਼ ਕਰਦੇ ਨਹੀਂ ਰੇਟ ਨਾਲ, ਤਾਂ ਉਹਨਾਂ ਨੂੰ ਡਿਜ਼ਾਈਨ ਵਧੀਆ ਚਾਹੀਦੇ ਆ ਜੀ।
ਜੀ ਜੀ, ਡਿਜ਼ਾਈਨ ਵੀ ਵਧੀਆ ਚੱਲਦਾ, ਕੁਆਲਿਟੀ ਵੀ ਉਹਨੂੰ ਵੁੱਡ ਦੀ ਵਧੀਆ ਚਾਹੀਦੀ ਹੈ। ਆਹ ਤੁਸੀਂ ਸਸਤੀ ਕੁਆਲਿਟੀ ਆ ਗਈ ਜੀ।
ਹਾਂਜੀ। ਹਾਂਜੀ।
ਇਹ 650 ਰੁਪਏ ਸਕੁਅਰ ਫੁੱਟ ਹੈ ਜੀ। ਇਹ ਵੀ ਸਾਗਵਾਨੀ ਹੈ।
650। ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ।
ਇਹਨਾਂ ਦੀ ਵੀ ਕੋਈ ਗਾਰੰਟੀ ਵਾਰੰਟੀ ਹੁੰਦੀ ਹੈ?
ਬਿਲਕੁਲ ਓਰੀਜਨਲ ਸਾਗਵਾਨ ਦੀ ਗਾਰੰਟੀ ਹੈ ਜੀ। ਓਰੀਜਨਲ ਹੋਏਗੀ, ਬਿੱਲ ਮਿਲੇਗਾ, ਸੁੱਕੀ ਹੋਏਗੀ ਜੀ ਸਾਗਵਾਨ, ਮਤਲਬ ਟਰੀਟ ਕੀਤਾ ਹੋਏਗਾ।
ਹਾਂਜੀ ਵੀਰ ਜੀ।
ਤੁਸੀਂ ਮੇਰੀ ਪਹਿਲੇ ਵਾਲੀ ਵੀਡੀਓ 'ਚ ਪਲਾਂਟ ਦੇਖਿਆ, ਟਰੀਟ ਪਲਾਂਟ, ਉਹਦੇ ਵਿੱਚ ਕਸਟਮਰ ਦੇਖ ਸਕਦਾ ਹੈ।
ਇੱਕ ਮੈਨੂੰ ਤੁਹਾਡੇ ਬਾਰੇ ਇਹ ਗੱਲ ਪਤਾ ਲੱਗੀ ਹੈ, ਕਹਿੰਦੇ ਤੁਸੀਂ ਮੋਇਸਚਰ ਵਗੈਰਾ ਲੱਕੜ ਦਾ ਚੈੱਕ ਕਰਾ ਕੇ ਦਿੰਦੇ ਹੋ ਕਸਟਮਰ ਨੂੰ।
ਜੀ ਬਿਲਕੁਲ, ਜੋ ਕਸਟਮਰ ਆਏਗਾ ਡਿਲੀਵਰੀ ਟਾਈਮ ਤੇ ਸਾਡੇ ਕੋਲੇ ਮੀਟਰ ਹੁੰਦੇ ਨੇ ਜੀ, ਡਿਜੀਟਲ ਮੀਟਰ ਹੁੰਦੇ ਨੇ, ਮੋਇਸਚਰ ਬੰਦਾ ਚੈੱਕ ਕਰ ਸਕਦਾ, ਆਪਣਾ ਪ੍ਰੋਪਰ ਚੈੱਕ ਕਰਵਾ ਕੇ ਦਵਾਂਗੇ, ਕਿਉਂਕਿ ਆਮ ਨਹੀਂ ਨੌਲੇਜ ਹੁੰਦੀ ਕਿਸੇ ਨੂੰ ਕਿੰਨਾ ਮੋਇਸਚਰ ਹੋਣਾ ਚਾਹੀਦਾ। ਅਗਰ ਮੋਇਸਚਰ ਜਿਹਦੇ ਵਿੱਚ ਘੱਟ ਵੀ ਹੈ ਤਾਂ ਲੱਕੜ ਪਾੜ ਜਾਏਗੀ, ਤੇ ਮਤਲਬ ਅਗਰ ਮੋਇਸਚਰ ਜ਼ਿਆਦਾ ਤਾਂ ਬੈਂਡ ਹੋ ਜਾਏਗੀ, ਦੋਨੇ ਹੀ ਰੀਜ਼ਨ ਨੇ।
ਮੈਂ ਵੀ ਅੱਛਾ, ਜਾਣੀ ਤੁਸੀਂ ਪ੍ਰੋਪਰ ਕੁਆਲਿਟੀ ਦੇ ਵਰਕ ਕਰਦੇ ਪਏ ਹੋ।
ਜੀ ਬਿਲਕੁਲ, ਕੁਆਲਿਟੀ ਵਰਕ ਮਿਲੇਗਾ ਜੀ। ਸਾਗਵਾਨ ਦੀ ਬੰਦੇ ਨੂੰ ਕਹੇਗਾ ਵੀ ਉਹ ਦੁਕਾਨਦਾਰ ਇੰਨੇ 'ਚ ਦੇ ਰਿਹਾ, ਇੰਨੇ 'ਚ ਦੇ ਰਿਹਾ, ਉਸ ਚੀਜ਼ ਦਾ ਕੋਈ ਉਹ ਨਹੀਂ ਹੈ। ਜਿੰਨੇ ਮਰਜ਼ੀ ਦਾ ਦਰਵਾਜ਼ਾ ਬਣਵਾ ਲਓ ਸਾਡੇ ਤੋਂ ਸਾਗਵਾਨ, ਜੇ ਨਾਮ ਦੀ ਸਾਗਵਾਨ ਲਗਵਾਉਣੀ ਹੈ ਫਿਰ 5000 ਦਾ ਦਰਵਾਜ਼ਾ ਵੀ ਮਿਲ ਜਾਏਗਾ, ਸਾਗਵਾਨ ਹੀ ਹੋਏਗੀ ਉਹ ਵੀ।
ਹਾਂਜੀ, ਤੇ ਰੇਟ ਤਾਂ ਆਪਣੇ ਵੀਰ ਜੀ ਬਹੁਤ ਜੈਨੂਅਨ ਨੇ ਤੇ ਡਿਜ਼ਾਈਨ ਬਹੁਤ ਜ਼ਿਆਦਾ ਨੇ ਵੀਰ ਹੋਰਾਂ ਦੇ।
ਜੀ ਜੀ
ਮੈਨੂੰ ਲੱਗਦਾ ਵੀ ਹਰ ਵੀਡੀਓ 'ਚ ਡਿਜ਼ਾਈਨ ਲਗਭਗ ਅਪਡੇਟ ਹੋ ਜਾਂਦੇ ਆ।
ਜੀ, ਹਰ ਵਾਰੀ ਮਤਲਬ ਜੋ ਵੀ ਉਰੇ ਨਵਾਂ ਕਨਸੈਪਟ ਆਉਂਦਾ ਹੈ, ਕਿਉਂਕਿ ਟਰਾਈ ਸਿਟੀ ਕਰਕੇ ਚੰਡੀਗੜ੍ਹ ਥੋੜ੍ਹਾ ਜਿਹਾ ਅਪਡੇਟ ਸਿਟੀ ਮੰਨਿਆ ਜਾਂਦਾ, ਜੋ ਵੀ ਉਰੇ ਨਵਾਂ ਡਿਜ਼ਾਈਨ ਆਉਂਦਾ ਹੈ ਉਹ ਲੇਟੈਸਟ, ਮਤਲਬ ਹਰ ਮਹੀਨੇ ਦੇ ਅੰਦਰ ਅੰਦਰ 4-5 ਡਿਜ਼ਾਈਨ ਸਾਡੇ ਅਪਡੇਟ ਹੋ ਹੀ ਜਾਂਦੇ ਆ।
ਹਾਂਜੀ, ਅਪਡੇਟ ਹੋ ਜਾਂਦੇ।
ਜੀ ਬਿਲਕੁਲ, ਚਾਰ।
ਬਾਕੀ ਇਹ ਆ ਦੋਸਤੋ, ਚੰਡੀਗੜ੍ਹ ਦੇ ਵਿੱਚ ਤਾਂ ਹਰ ਇੱਕ ਚੀਜ਼ ਸਭ ਤੋਂ ਪਹਿਲਾਂ ਆਉਂਦੀ ਹੈਗੀ, ਬਾਅਦ ਚ ਸਾਰੇ ਕਿਤੇ ਵਾਇਰਲ ਹੁੰਦੀ ਆ। ਤੇ ਆ ਦੇਖੋ, ਆ ਵੀ ਬੜੇ ਪਿਆਰੇ ਆ। ਇਹ ਤਾਂ ਮੰਨ ਲਓ ਜਿਹੜੇ ਹਵੇਲੀ ਟਾਈਪ ਨਹੀਂ ਕੋਠੀਆਂ ਤਿਆਰ ਕਰਦੇ ਉਹਨਾਂ ਲਈ ਹੈ।
ਜੀ ਆਜੋ ਹੋਰ ਦਿਖਾ ਦਨੇ, ਇਹਦੇ ਵਿੱਚ ਹੋਰ ਬਹੁਤ ਡਿਜ਼ਾਈਨ ਨੇ ਜੀ ਸਾਡੇ ਕੋਲੇ, ਬਹੁਤ ਡਿਜ਼ਾਈਨ ਨੇ ਜੀ, ਜਿੰਨੀ ਮਰਜ਼ੀ ਬੰਦਾ ਵੈਰਾਈਟੀ ਦੇਖ ਸਕਦਾ ਹੈ।
ਹੋਰ ਵੀ ਹੈਗੇ ਆ ਵੀਰ ਜੀ। ਜੇ ਦੋਸਤੋ ਵੀਡੀਓ ਦੀ ਗੱਲ ਕਰੀਏ ਨਾ, ਜੇ ਇੱਥੇ ਅਸੀਂ ਵੀਡੀਓ ਬਣਾ ਪ੍ਰੋਪਰ ਕੱਲੇ ਕੱਲੇ ਚੀਜ਼ ਦੀ ਵੀਡੀਓ ਦਿਖਾਉਣੀ ਹੈ, ਮੈਨੂੰ ਐਂ ਲੱਗਦਾ ਪੂਰਾ ਇੱਕ ਦਿਨ ਤਾਂ ਵੀਡੀਓ ਬਣਾਉਣ ਤੇ ਲੱਗ ਜਾਣਾ।
ਜੀ ਅੱਜ ਸਿਰਫ ਕੋਠੀ ਕਨਸੈਪਟ ਵਾਲਿਆਂ ਵਾਸਤੇ ਹੈ। ਨੈਕਸਟ ਵੀਡੀਓ ਆਪਾਂ ਜਿਹੜੇ ਮਤਲਬ ਫਲੈਟ ਬਣਾ ਰਹੇ ਨੇ, ਘਰ ਬਣਾ ਰਹੇ ਨੇ, ਅਫੋਰਡੇਬਲ ਚੀਜ਼ਾਂ ਬਣਾ ਰਹੇ ਨੇ, ਉਹਨਾਂ ਨੂੰ ਘੱਟ ਮਤਲਬ ਬਜਟ ਤੇ ਚਾਹੀਦਾ, ਉਹ ਵੀ ਵੈਰਾਈਟੀ ਆਪਾਂ ਲੈ ਕੇ ਆਵਾਂਗੇ।
ਹਾਂਜੀ
ਇਹ ਦੇਖੋ ਜੀ, ਸਾਗਵਾਨ ਦਾ ਸਿੰਗਲ ਵੁੱਡ ਦੇ ਵਿੱਚੋਂ ਦਰਵਾਜ਼ਾ ਨਿਕਲਿਆ ਹੋਇਆ, 750 ਰੁਪਏ ਸਕੁਅਰ ਫੁੱਟ।
ਬਿਲਕੁਲ, ਕੋਈ ਜੋੜ ਨਹੀਂ ਇਹਦੇ ਵਿੱਚ।
ਜੀ ਕੋਈ ਜੋੜ ਨਹੀਂ ਹੈਗਾ, ਫਰੇਮਿੰਗ ਦੇ ਵਿੱਚ ਫੁੱਲ ਵੁੱਡ ਪਾਈ ਹੋਈ ਹੈ, ਤੁਸੀਂ ਬੈਕ ਸਾਈਡ ਤੋਂ ਚੈੱਕ ਕਰਵਾ ਸਕਦੇ ਹੋ।
ਹਾਂਜੀ, ਬੈਕ ਸਾਈਡ ਤੋਂ ਵੀ ਬਿਲਕੁਲ ਪੂਰੇ ਦਾ ਪੂਰਾ ਬੋਰਡ ਲੱਗਿਆ।
ਪੂਰੀ ਦੀ ਪੂਰੀ ਵੁੱਡ ਹੈਗੀ ਹੈ, ਕੋਈ ਪਲਾਈ ਨਹੀਂ ਯੂਜ਼ ਕੀਤੀ ਹੋਈ, ਕੋਈ ਐਕਸਟਰਾ ਤੋਂ ਕੁਝ ਹੋਰ ਨਹੀਂ ਯੂਜ਼ ਕੀਤਾ ਹੋਇਆ ਵੁੱਡ ਤੋਂ ਇਲਾਵਾ।
ਤੇ ਦੋਸਤੋ ਇੱਥੇ ਤੁਹਾਨੂੰ ਨਾਲ ਪਾਲਿਸ਼ ਦੇ ਵੀ ਕਲਰ ਮਿਲੀ ਜਾਂਦੇ ਪਏ, ਜਿਹੜਾ ਤੁਹਾਨੂੰ ਸੋਹਣਾ ਲੱਗਦਾ ਤੁਸੀਂ ਉਹ ਕਰਵਾ ਸਕਦੇ ਹੋਗੇ।
ਜੀ ਪੂਰੇ ਬੰਦੇ ਨੂੰ ਕਸਟਮਰ ਨੂੰ ਆਪਸ਼ਨ ਮਿਲ ਜਾਂਦੀ ਹੈ ਦੇਖਣ ਵਾਸਤੇ ਵੀ ਆਹ ਕਲਰ ਇਹਦੇ ਤੇ ਜੱਚਦਾ ਹੈ, ਸਾਡੇ ਘਰੇ ਆਹ ਕਲਰ ਜਚੇਗਾ, ਸਾਡੇ ਘਰ ਵਿੱਚ ਆਹ ਕਲਰ ਜਚੇਗਾ।
ਹਾਂਜੀ
ਉਸ ਮੁਤਾਬਿਕ ਬੰਦਾ ਉਰੇ ਕਲਰ ਫੋਟੋ ਲੈ ਕੇ ਆਪਣੇ ਪੇਂਟਰ ਤੋਂ ਪੇਂਟ ਕਰਵਾ ਸਕਦਾ ਜਾਂ ਪੋਲਿਸ਼ ਕਰਵਾ ਸਕਦਾ ਹੈ।
ਹਾਂਜੀ, ਬਿਲਕੁਲ ਬਿਲਕੁਲ ਵੀਰੇ।
ਜੀ ਜੀ, ਇਹ ਵੀ ਤੁਹਾਨੂੰ ਡਿਜ਼ਾਈਨ ਸਾਗਵਾਨ ਦੇ ਵਿੱਚ, ਇਹ ਵੀ ਸਾਗਵਾਨ ਦੇ ਵਿੱਚ, ਇਹ ਥੋੜਾ ਸਸਤਾ ਆ ਗਿਆ, ਪਾਈਨ ਦੇ ਵਿੱਚ 400 ਰੁਪਏ ਫੁੱਟ ਆ ਗਿਆ ਜੀ।
ਤੇ ਆਹ ਵੀ ਬੜਾ ਪਿਆਰਾ ਡਿਜ਼ਾਈਨ ਆ। ਜੇ 400 ਵਾਲਾ ਵੀ ਲਵਾਉਂਦਾ ਬੰਦਾ, ਖਰਾਬ ਤਾਂ ਕੁਝ ਨਹੀਂ ਹੁੰਦਾ ਹੋਣਾ ਜੀ?
ਨਹੀਂ, ਵੁੱਡ ਦਾ ਫਰਕ ਆ ਜਾਏਗਾ ਜੀ, ਜਰਮਨ ਪਾਈਨ ਹੈ ਜੀ, SYP 400 ਰੁਪਇਆ ਵੁੱਡ ਦਾ ਜਿਸ ਹਿਸਾਬ ਦੀ ਰੇਂਜ ਹੁੰਦੀ ਹੈ।
ਹਾਂਜੀ,
ਇਹ ਮਰਿੰਡੀ ਆ ਗਈ ਜੀ 500 ਰੁਪਇਆ।
ਇਹ ਮਰਿੰਡੀ ਚ ਵੀਰ ਜੀ? ਮੈਨੂੰ ਤਾਂ ਇਹ ਵੀ ਸਾਗਵਾਨ ਚ ਲੱਗੀ ਜਾਂਦਾ ਪਿਆ ਸੀ।
ਜੀ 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 ਜੀ, ਨਹੀਂ ਰੈੱਡ ਮਰਿੰਡੀ ਦੇ ਵਿੱਚ ਹੈਗਾ ਜੀ, ਉਹਦਾ ਰੇਸ਼ੇ ਦਾ ਪਤਾ ਲੱਗ ਜਾਏਗਾ, ਜਿਹਨੂੰ ਵੁੱਡ ਦੀ ਨੌਲੇਜ ਹੈਗੀ ਹੈ ਉਹਨੂੰ ਬੰਦੇ ਨੂੰ ਨੌਲੇਜ ਹੈ।
ਹਾਂਜੀ ਹਾਂਜੀ
ਇਹ ਜਰਮਨ ਪਾਈਨ SYP ਹੈ ਜੀ, 400 ਰੁਪਏ ਸਿੰਗਲ ਵੁੱਡ ਦੇ ਵਿੱਚ।
ਹਾਂਜੀ, ਆ ਲਓ ਜੀ, ਇੱਕ ਹੋਰ ਨਵਾਂ ਡਿਜ਼ਾਈਨ।
ਜੀ 650 ਰੁਪਇਆ HDHMR plus ਸਾਗਵਾਨ, ਜੋ ਸਾਰਾ ਡਿਜ਼ਾਈਨਿੰਗ ਹੈਗਾ ਤੇ HDHMR ਤੇ ਵਰਕ ਕੀਤਾ ਹੋਇਆ। ਇਹ ਸਾਗਵਾਨ ਵੁੱਡ ਹੈਗੀ ਹੈ, 650 ਰੁਪਇਆ ਜੀ।
ਹਾਂਜੀ, ਠੀਕ ਹੈ ਵੀਰੇ। ਆਹ ਵਾਲਾ ਵੀ।
750 ਰੁਪਇਆ ਸਾਗਵਾਨ ਦੀ ਵੁੱਡ ਹੈਗੀ ਹੈ।
ਤੇ ਆਹ ਇੱਕ ਹੋਰ ਆ ਗਈ।
ਇਹ ਹੈਂਡਮੇਡ ਕਨਸੈਪਟ ਆ ਗਿਆ ਜੀ, 550 ਰੁਪਇਆ ਸਿੰਗਲ ਸਾਈਡ ਵਰਕ, ਔਰ ਡਬਲ ਸਾਈਡ ਵਰਕ ਕਰਵਾਉਣਾ ਹੈ, ਦੋਨੇ ਸਾਈਡ ਹੀ ਸੇਮ ਡਿਜ਼ਾਈਨ ਦਿਖੇ, 650 ਰੁਪਇਆ ਜੀ।
650। ਵੀਰ ਜੀ, ਮੈਨੂੰ ਇੱਕ ਇਹ ਚੀਜ਼ ਦੱਸੋ ਵੀ ਬੜਾ ਮਾਰਕੀਟ 'ਚ ਰੌਲਾ ਪਿਆ, 2000 ਦੇ ਦਰਵਾਜ਼ੇ, 1500 ਦੇ ਦਰਵਾਜ਼ੇ, ਆ ਤਾਂ ਕੋਠੀਆਂ ਵਾਲਾ ਹੋ ਗਿਆ, ਉਹ ਹੈਗੇ ਆਪਣੇ ਕੋਲੇ ਜਿਹੜੇ ਨਾਰਮਲ ਬੰਦੇ ਨੇ ਲਵਾਉਣੇ ਆ, ਹਨਾ?
ਜੀ ਸਾਡੇ ਹਾਂ ਸਾਰੇ, ਮੈਂ ਉਹੀ ਕਹਿ ਰਿਹਾ ਤੁਹਾਨੂੰ, ਸਾਰੇ ਤਰ੍ਹਾਂ ਦੀ ਰੇਂਜ ਮਿਲੇਗੀ ਆਪਣੇ ਕੋਲੇ। ਜੇ ਤੁਸੀਂ ਬੰਦਾ ਆਪਣਾ ਬਜਟ ਲੈ ਕੇ ਆ ਜਾਏਗਾ ਵੀ ਮੈंने 2000 ਦਾ ਦਰਵਾਜ਼ਾ ਲਗਵਾਉਣਾ, ਤਾਂ 2000 ਵਾਲਾ ਦਰਵਾਜ਼ਾ ਵੀ ਦੇ ਦਾਂਗੇ।
ਮਿਲ ਜੂਗਾ ਜੀ।
ਇਸ ਕਰਕੇ ਆਪਾਂ ਸ਼ੋਅ ਨਹੀਂ ਕਰ ਰਹੇ ਹੈਗੇ ਜ਼ਿਆਦਾ ਦਰਵਾਜ਼ੇ, ਲਾਈਨਾਂ ਲੱਗੀਆਂ ਪਈਆਂ ਨੇ।
ਹਾਂਜੀ।
ਕੋਈ ਬੰਦਾ ਕਹੂਗਾ 2000 ਦਾ ਦਰਵਾਜ਼ਾ ਲੈਣਾ, 2500 ਦਾ ਦਰਵਾਜ਼ਾ ਲੈਣਾ, 3000 ਦਾ ਦਰਵਾਜ਼ਾ ਲੈਣਾ, ਜਿਸ ਹਿਸਾਬ ਦੀ ਰੇਂਜ ਹੋਏਗੀ ਬੰਦੇ ਨੂੰ ਤਿਆਰ ਦਰਵਾਜ਼ਾ ਮਿਲ ਜਾਏਗਾ।
ਤੇ ਉਸ ਹਿਸਾਬ ਦੀ ਗਾਰੰਟੀ ਵਾਰੰਟੀ ਰਹਿੰਦੀ ਹੋਣੀ?
ਉਸ ਹਿਸਾਬ ਦੀ ਗਰੰਟੀ ਵਾਰੰਟੀ ਹੈ ਜੀ। ਬਿਨਾਂ ਗਰੰਟੀ ਵਾਲਾ ਮਾਲ ਵੀ ਮਿਲ ਜਾਏਗਾ, ਵਿਦ ਗਰੰਟੀ ਵਾਲਾ ਮਾਲ ਵੀ ਮਿਲ ਜਾਏਗਾ, 15 ਸਾਲ ਦੀ ਗਰੰਟੀ ਦੇ ਵਿੱਚ ਵੀ ਮਿਲ ਜਾਏਗਾ। ਮਤਲਬ ਵੱਖਰੋ ਵੱਖਰੀ ਚੀਜ਼ ਹੈ ਜੀ, ਉਸ ਹਿਸਾਬ ਨਾਲ ਹੀ ਰੇਟ ਆ ਜਾਏਗਾ।
ਤੇ ਵੀਰ ਜੀ, ਹੁਣ ਮੈਨੂੰ ਐਂ ਦੱਸੋ ਵੀ ਘੱਟੋ ਘੱਟ ਕੀ ਰੇਟ ਵਾਲਾ ਕਸਟਮਰ ਆਵੇ ਤੇ ਵੱਧ ਤੋਂ ਵੱਧ ਕੀ ਰੇਟ ਵਾਲਾ ਕਸਟਮਰ ਆਵੇ ਜੀ?
ਘੱਟੋ ਘੱਟ ਤੁਸੀਂ ਮੰਨ ਕੇ ਚਲੋ 1500 ਰੁਪਏ ਤੋਂ ਦਰਵਾਜ਼ਾ ਬਣਾਉਣਾ ਸ਼ੁਰੂ ਕਰ ਦੇਣਾ ਜੀ। ਇਸ ਦਾ ਫਲੱਸ਼ ਡੋਰ ਜਿਹੜਾ ਸਾਡਾ 80 ਰੁਪਏ ਸਕੁਅਰ ਫੁੱਟ ਤੋਂ ਸਟਾਰਟ ਹੋ ਜਾਏਗਾ ਜੇਵੀ ਦਾ, ਠੀਕ ਹੈ।
ਹਾਂਜੀ ਹਾਂਜੀ,
ਤੇ ਵੱਧੋ ਵੱਧ ਤਾਂ ਇਹਦੀ ਕੋਈ ਰੇਂਜ ਹੀ ਨਹੀਂ ਹੈਗੀ, ਜਿੰਨਾ ਮਤਲਬ ਬੰਦੇ ਕੋਲੇ ਪੈਸਾ ਹੈਗਾ ਜਾਂ ਮਤਲਬ ਜਿੰਨਾ ਬੰਦਾ ਖਰਚਣਾ ਚਾਹੁੰਦਾ, ਜਿੰਨਾ ਬਜਟ ਹੈਗਾ, ਉਸ ਹਿਸਾਬ ਨਾਲ ਜਿੱਥੇ ਤੱਕ ਮਰਜ਼ੀ ਲੈ ਕੇ ਜਾ ਸਕਦਾ ਜੀ।
ਉਹਨਾਂ ਹੋ ਜੂ। ਤੇ ਗਾਰੰਟੀ ਘੱਟੋ ਘੱਟ ਕੀ ਰਹਿਣ ਵਾਲੀ ਹੈ ਜੀ?
ਗਾਰੰਟੀ ਮਿਨੀਮਮ 5 ਈਅਰ ਰਹਿੰਦੀ ਹੈ ਜੀ, ਮੈਕਸਿਮਮ 15 ਈਅਰ ਰਹਿੰਦੀ ਹੈ। ਬਟ ਜੋ ਸਾਗਵਾਨ ਦੀ ਓਰੀਜਨਲ ਵੁੱਡ ਦੀ ਹੁੰਦੀ ਹੈ, ਉਹਦੀ ਚਾਹੇ 100 ਸਾਲ ਦਰਵਾਜ਼ਾ ਕਿਤੇ ਨਹੀਂ ਜਾਂਦਾ। ਜਿਹਨੂੰ ਨੌਲੇਜ ਹੈ ਵੁੱਡ ਬਾਰੇ, ਉਸ ਚੀਜ਼ ਵੀ ਨੂੰ ਪਤਾ ਹੈ
ਤੇ ਗਾਰੰਟੀ ਵਾਰੰਟੀ ਰਿਟਰਨ 'ਚ ਹੁੰਦੀ ਆ ਤੇ GST ਵਾਲਾ ਪੱਕਾ ਬਿੱਲ ਹੁੰਦਾ ਜੀ?
ਜੀ। ਬਿੱਲ ਮਿਲੇਗਾ GST ਦਾ, ਪਰ ਰਿਟਰਨ ਸਾਰੀ ਗਾਰੰਟੀ ਹੋਏਗੀ, ਸਾਰਾ ਕੁਝ, ਮਤਲਬ ਕੋਈ ਉਹਦੇ 'ਚ ਪ੍ਰੋਬਲਮ ਨਹੀਂ ਹੈ।
ਜਿਹੜੇ ਆਪਾਂ ਇਹ ਦਰਵਾਜ਼ਿਆਂ ਦੇ ਰੇਟ ਦਿਖਾਤੇ ਵੀਰ ਜੀ, ਇਹ ਕਸਟਮਰ ਲਈ ਆ ਜਾਂ ਜਿਹੜੇ ਮਤਲਬ ਤੁਹਾਡੇ ਨਾਲ ਹੋਲਸੇਲਰ ਜੁੜਨਗੇ ਜਾਂ ਕੋਈ ਹੋਰ ਬੰਦਾ ਤੁਹਾਡੇ ਤੋਂ ਦਰਵਾਜ਼ੇ ਲੈ ਕੇ ਅੱਗੇ ਸੇਲ ਪਰਚੇਜ ਕਰਨਾ ਚਾਹੁੰਦਾ, ਬਿਲਡਰ ਵਗੈਰਾ, ਉਹਨਾਂ ਲਈ?
ਨਹੀਂ, ਦੇਖੋ, ਕੋਈ ਜ਼ਿਆਦਾ ਮਾਰਜਨ ਤਾਂ ਹੈ ਨਹੀਂ ਇਹਨਾਂ ਚੀਜ਼ਾਂ ਦੇ ਵਿੱਚ, ਕਿਉਂਕਿ ਅੱਜ ਕੱਲ੍ਹ ਕੰਪੀਟੀਸ਼ਨ ਦਾ ਟਾਈਮ ਹੈ, ਸਭ ਆਨਲਾਈਨ ਹੈਗਾ, ਖੁੱਲਮ ਖੁੱਲਾ।
ਹਾਂਜੀ ਹਾਂਜੀ
ਫੈਕਟਰੀ ਦੇ ਵਿੱਚ ਬਣਦੇ ਬੰਦਾ ਦੇਖ ਸਕਦਾ ਕਿਸ ਤਰ੍ਹਾਂ ਬਣਦੇ, ਆਪਣੀ ਕੈਲਕੂਲੇਸ਼ਨ ਵੁੱਡ ਦੀ ਲਗਾ ਸਕਦਾ, ਮਤਲਬ ਸਾਰਾ ਚੀਜ਼ ਸ਼ਟ ਓਪਨ ਹੈਗੀ ਹੈ।
ਹਾਂਜੀ,
ਤੇ ਜੋ ਰੇਟ ਹੈਗੇ ਰਿਟੇਲ ਦੇ ਰੇਟ ਹੈਗੇ ਨੇ, ਹੋਲਸੇਲ ਦੇ ਰੇਟ ਕੋਈ ਵੀਰ ਭਰਾ ਵੇਚਣਾ ਚਾਹੁੰਦਾ ਸਾਡੇ ਤੋਂ ਲੈ ਕੇ, ਕੋਈ ਬਾਹਰ ਕੋਈ ਕੰਮ ਕਰਨਾ ਚਾਹੁੰਦਾ ਉਹਦੇ ਲਈ ਹੋਰ ਰੇਟ ਨੇ। ਫਰੈਂਚਾਈਜ਼ੀ ਸਿਸਟਮ ਵੀ ਹੈ, ਕੋਈ ਆਪਣੀ ਬ੍ਰਾਂਚ ਖੋਲ੍ਹਣਾ ਚਾਹੁੰਦਾ ਉਹ ਵੀ ਸਿਸਟਮ ਹੈ। ਉਹ ਬੰਦਾ ਆਏਗਾ, ਗੱਲਬਾਤ ਕਰੇਗਾ, ਸਮਝਾ ਦਿੱਤਾ ਜਾਏਗਾ ਜੀ।
ਬਿਲਕੁਲ ਦੋਸਤੋ, ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਵੀਰ ਜੀ, ਸ਼ੇਅਰਿੰਗ ਵਾਲਿਆਂ ਦਾ ਮਾਨ ਤਾਨ ਜ਼ਰੂਰੀ ਹੈ ਜੀ।
ਜੀ, ਸ਼ੇਅਰਿੰਗ ਵਾਲਿਆਂ ਦਾ ਮਾਨਤਾਨ ਵੀ ਕਰਾਂਗੇ। ਜਿਹੜਾ ਸਾਡੇ ਪੇਜ ਨੂੰ ਫੋਲੋ ਕਰੇਗਾ ਤੇ ਮੈਕਸਿਮਮ ਸ਼ੇਅਰਿੰਗ ਕਰੇਗਾ, 50 ਤੋਂ ਪਲੱਸ ਗਰੁੱਪਾਂ ਦੇ ਵਿੱਚ ਸ਼ੇਅਰਿੰਗ ਹੋਏਗੀ, ਮੈਕਸਿਮਮ ਸ਼ੇਅਰਿੰਗ ਹੋਏਗੀ ਜਿਹਦੀ, ਉਹ ਜਿਹੜੇ ਆਪਣੇ 8 ਬੰਦੇ ਰਹਿੰਦੇ ਨੇ ਜਿਨ੍ਹਾਂ ਨੂੰ ਇਨਾਮ ਦੇਣਾ ਬਾਕੀ ਹੈ 40,000 ਦਾ, ਉਹ 5-5000 ਰੁਪਇਆ 8 ਬੰਦਿਆਂ ਨੂੰ ਦਿੱਤਾ ਜਾਏਗਾ ਜਿਹਦੀ ਮੈਕਸਿਮਮ ਸ਼ੇਅਰਿੰਗ ਹੋਏਗੀ। ਔਰ ਜੋ ਮੈਨੂੰ ਇਹਨਾਂ ਦੀ ਸਕਰੀਨਸ਼ਾਟ ਲੈ ਕੇ ਸ਼ੇਅਰਿੰਗ ਕਰਕੇ ਮੇਰੇ ਨੰਬਰ ਤੇ WhatsApp ਕਰੇਗਾ, ਨੰਬਰ ਨੋਟ ਕਰ ਲਓ, 98786 90778, 98786 90778, 98786 90778। ਇਹਦੇ ਤੇ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਕਰੋ, ਜਿਹਦੀ ਮੈਕਸਿਮਮ ਸ਼ੇਅਰਿੰਗ ਹੋਏਗੀ ਉਹਨੂੰ ਇਨਾਮ ਦਿੱਤਾ ਜਾਏਗਾ।
ਤੇ ਵੀਰ ਜੀ, ਇੱਕ ਆਪਣਾ ਐਡਰੈਸ ਦੱਸ ਦਿਓ, ਆਪਾਂ ਖੜੇ ਕਿੱਥੇ, ਆਪਣੀ ਲੋਕੇਸ਼ਨ ਕੀ ਹੈ, ਜੇ ਕਸਟਮਰ ਇੱਥੇ ਆ ਕੇ ਦੇਖਣਾ ਚਾਹੁੰਦੇ ਆ ਡਿਜ਼ਾਈਨ।
ਜੀ, ਇਹ ਸ਼ਿਮਲਾ ਕਾਲਕਾ ਹਾਈਵੇ ਹੈ, ਸ਼ਿਮਲਾ ਕਾਲਕਾ ਹਾਈਵੇ ਜੀਰਕਪੁਰ ਦੇ ਵਿੱਚ ਪੈਂਦਾ ਹੈ, ਬਲਟਾਨਾ ਕੇ ਏਰੀਆ ਲਾਈਟਾਂ। ਬੰਦਾ ਸਰਚ ਮਾਰੇਗਾ ਬੜਾ ਈਜ਼ੀਲੀ ਮਿਲ ਜਾਏਗਾ। ਬਾਕੀ J&B group ਕਰਕੇ ਗੂਗਲ ਤੋਂ ਸਰਚ ਮਾਰ ਕੇ ਆਏਗਾ, ਬੜਾ ਈਜ਼ੀਲੀ ਮਿਲ ਜਾਏਗਾ। ਅਗਰ ਅਦਰਵਾਈਜ਼ ਸਾਨੂੰ ਕੋਈ WhatsApp ਕਰੇਗਾ, ਲੋਕੇਸ਼ਨ ਵੀ ਸ਼ੇਅਰ ਕਰ ਦਿੱਤੀ ਜਾਏਗੀ, ਕੋਈ ਪ੍ਰੋਬਲਮ ਨਹੀਂ ਹੈ ਉਸ ਦੇ ਵਿੱਚ।
ਤੇ ਦੋਸਤੋ, ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤੇ ਜਿਹੜੇ ਕਸਟਮਰ ਪਹਿਲਾਂ ਜਿਹੜੇ ਭੈਣ ਭਰਾ ਜਿੱਤੇ ਆਗੇ ਹਨਾ, ਉਹਨਾਂ ਦੇ ਸਕਰੀਨਸ਼ਾਟ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਲਾ ਦੇਵਾਂਗੇ ਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਦੋ ਬੰਦੇ ਜਿਨ੍ਹਾਂ ਨੇ ਹੁਣ ਤੱਕ ਜਿਹੜੇ ਇਨਾਮ ਜਿੱਤਿਆ ਸ਼ੇਅਰਿੰਗ ਵਾਲੇ, ਉਹ ਤੁਹਾਨੂੰ ਡਿਸਪਲੇ ਕਰ ਦਿੱਤੇ ਜਾਣਗੇ ਤੇ ਬਾਕੀ ਜਿਹੜਾ ਅਪਕਮਿੰਗ ਤੁਹਾਡਾ ਰਹੇਗਾ, ਕਿਹਦੀ ਸਭ ਤੋਂ ਵੱਧ ਸ਼ੇਅਰਿੰਗ ਹੋਏਗੀ, ਅਗਲੀ ਵੀਡੀਓ 'ਚ ਆਪਾਂ ਉਹ ਵੀ ਅਨਾਉਂਸ ਕਰ ਦਾਂਗੇ।